ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਬੀਜੇਪੀ ਦੇ ਉਮੀਦਵਾਰਾਂ ਦੇ ਲਈ ਪ੍ਰਚਾਰ ਕਰਨ ਲਈ ਜਲ਼ੰਧਰ ਆ ਰਹੇ ਆ, ਉਹਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਵਿਰੋਧ ਕਰਨ ਦਾ ਔਰ ਬੀਜੇਪੀ ਨੂੰ ਸਵਾਲ ਕਰਨ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਸੀ, ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੁਲਿਸ ਨੇ ਸਾਡੇ ਸਾਰੇ ਆਗੂਆਂ ਨੂੰ ਸਵੇਰ ਦਾ ਤੜਕੇ ਦਾ 4-5 ਵਜੇ ਦਾ ਲੈ ਕੇ ਸਾਰੇ ਆਗੂਆਂ ਨੂੰ ਨਜ਼ਰਬੰਦ ਕੀਤਾ ਹੋਇਆ ਸੀ, ਲੇਕਿਨ ਯੂਨੀਅਨ ਦੇ ਦਬਾਅ ਕਰਕੇ, ਵਰਕਰਾਂ ਦੇ ਦਬਾਅ ਕਰਕੇ ਜਿਹੜਾ ਸਾਰਿਆਂ ਦੀ ਨਜ਼ਰਬੰਦੀ ਜਿਹੜੀ ਸੀ ਉਹ ਹਟਾ ਦਿੱਤੀ ਗਈ ਹੈ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਵਰਕਰਾਂ ਨੂੰ ਅਪੀਲ ਕੀਤੀ ਜਾਂਦੀ ਹੈ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜਿੰਨੇ ਵੀ ਵਰਕਰ ਆ, ਪਿੰਡਾਂ ਦੇ ਵਿੱਚੋਂ ਸਮੂਹ ਕਿਸਾਨ ਫਗਵਾੜਾ ਦਾਣਾ ਮੰਡੀ 2:30 ਵਜੇ ਤੱਕ ਪਹੁੰਚ ਜਾਓ। ਆਪਾਂ ਸਾਰਿਆਂ ਨੇ ਕਾਫਲਾ ਬਣਾ ਕੇ ਬੀਜੇਪੀ ਦੀ ਜਿਹੜੀ ਰੈਲੀ ਹੈ ਉਹਨਾਂ ਨੂੰ ਸਵਾਲ ਕਰਨ ਲਈ ਜਾਣਾ। ਜੇਕਰ ਆਪਾਂ ਨੂੰ ਨਹੀਂ ਜਾਣ ਦਿੰਦੇ ਤੇ ਆਪਾਂ ਉਹਨਾਂ ਦਾ ਵਿਰੋਧ ਕਰਨਾ। ਆਪਣੀ ਜਿਹੜੀ ਹਾਜ਼ਰੀ ਆ ਉਹ ਯਕੀਨੀ ਬਣਾਓ। ਸਾਰੇ ਪਿੰਡਾਂ ਚੋਂ ਬੇਨਤੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੁੱਚੇ ਵਰਕਰਾਂ ਨੂੰ ਕਿ 2:30 ਵਜੇ ਤੱਕ ਦਾਣਾ ਮੰਡੀ ਫਗਵਾੜੇ ਪਹੁੰਚੋ, ਤਾਂ ਕਿ ਜਿਹੜਾ ਯੂਨੀਅਨ ਦਾ ਪ੍ਰੋਗਰਾਮ ਹੈ ਉਹਨੂੰ ਆਪਾਂ ਵੱਡੇ ਪੱਧਰ ਦੇ ਉੱਤੇ ਉਹਨੂੰ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ, ਆਵਾਜ਼ ਆ ਗਈ?
ਆ ਗਈ ਸਰ, ਆ ਗਈ।
ਚਲੋ ਫਿਰ।
ਉਹ ਦੇਖੋ ਗੱਡੀ ਫੇ। ਦਵਿੰਦਰ, ਗੱਡੀ ਤੂੰ ਚਲਾ ਤਾ ਉਹਨੂੰ।